ਸਵਾਗਤ ਹੈ ਸਾਡਾ ਪੰਜਾਬੀ ਸਿਲਾਈ ਕਢਾਈ ਚੈਨਲ ਤੇ। ਅੱਜ ਅਸੀਂ ਕੱਪੜੇ ਦੀ ਵੀਡੀਓ 'ਚ ਤੁਹਾਨੂੰ ਬਹੁਤ ਸੋਹਣੀ ਵੈਰਾਈਟੀ ਲੈ ਕੇ ਆਏ ਤੁਹਾਡੇ ਲਈ। ਬਹੁਤ ਸੋਹਣੇ ਸੂਟ ਦਿਖਾਵਾਂਗੇ ਤੁਹਾਨੂੰ ਜੀ, ਫੈਂਸੀ ਸੂਟ ਵੀ ਦਿਖਾਵਾਂਗੇ, ਕਾਟਨ ਦੇ ਸੂਟ ਵੀ ਲੈ ਕੇ ਆਏ ਤੁਹਾਡੇ ਲਈ। ਰੇਟ ਆਪਣੇ ਬਹੁਤ ਜਾਇਜ਼ ਹੁੰਦੇ ਨੇ, ਸ਼ਿਪਿੰਗ ਚਾਰਜ ਫ੍ਰੀ ਹੁੰਦਾ, ਕੈਸ਼ ਔਨ ਡਿਲੀਵਰੀ ਵੀ ਹੁੰਦੀ ਆ। ਤੁਸੀਂ ਸਿੰਗਲ ਸੂਟ ਵੀ ਘਰ ਬੈਠੇ ਆਰਡਰ ਕਰ ਸਕਦੇ ਹੋ। ਵੀਡੀਓ ਆਪਾਂ ਸ਼ੁਰੂ ਕਰਨ ਜਾ ਰਹੇ ਹਾਂ ਜੀ। ਕਾਟਨ ਦੇ ਸੂਟ ਦਿਖਾਵਾਂਗੇ ਤੁਹਾਨੂੰ ਮੈਚਿੰਗ ਪਹਿਲਾਂ ਵੀਡੀਓ ਦੇ ਵਿੱਚ। ਕਾਟਨ ਦੀ ਮੈਚਿੰਗ ਸ਼ਰਟ ਆ ਜੀ, ਨਾਲ ਕਾਟਨ ਦਾ ਹੀ ਦੁਪੱਟਾ ਗਾ, ਕਾਟਨ ਦੀ ਬਾਟਮ ਰਹਿਣ ਵਾਲੀ ਹੈਗੀ। ਰੇਟ ਹੈਗਾ ਸਾਢੇ ਚਾਰ ਸੌ, ਸਿਰਫ ਸਾਢੇ ਚਾਰ ਸੌ ਰੇਟ ਆ। ਸਾਢੇ ਚਾਰ ਸੌ ਦੇ ਵਿੱਚ ਤੁਹਾਡੇ ਘਰ ਸੂਟ ਪਹੁੰਚ ਜੂ, ਸ਼ਿਪਿੰਗ ਚਾਰਜ ਫ੍ਰੀ ਆ, ਕੈਸ਼ ਔਨ ਡਿਲੀਵਰੀ ਹੈਗੀ ਆ। ਇਸ ਤਰ੍ਹਾਂ ਦੇ ਪ੍ਰਿੰਟ ਸੂਟ ਨੇ ਆਪਣੇ ਕੋਲੇ ਮੈਚਿੰਗ। ਸ਼ਰਟ ਦੀ ਲੈਂਥ ਤੁਸੀਂ ਬਿਆਲੀ, ਤਰਤਾਲੀ, ਚੁਤਾਲੀ ਇੰਚ ਤੱਕ ਵੀ ਬਣਾ ਸਕਦੇ ਹੋਗੇ। ਇਹ ਆਪਣੇ ਕੋਲੇ ਕਾਟਨ ਦੇ ਵਿੱਚ ਵੈਰਾਈਟੀ ਹੈ। ਕਲਰ ਤੁਹਾਨੂੰ ਚਾਰ ਦਿਖਾਉਂਦੇ। ਪਹਿਲਾਂ ਆਪਣੇ ਕੋਲੇ ਵਾਈਨ ਸ਼ੇਡ, ਸਾਢੇ ਚਾਰ ਸੌ ਰੇਟ ਆ। ਇਹਨਾਂ ਸੂਟਾਂ ਦਾ ਰੇਟ ਸਾਢੇ ਚਾਰ ਸੌ ਰਹਿਣ ਵਾਲਾ ਜੀ। ਗ੍ਰੇ ਕਲਰ ਆ ਗਿਆ ਆਪਣੇ ਕੋਲੇ ਦੂਸਰਾ, ਪ੍ਰਿੰਟ ਦੁਪੱਟੇ ਆ, ਪ੍ਰਿੰਟ ਸ਼ਰਟ ਆ, ਪਲੇਨ ਹੈਗੀ ਆ ਬਾਟਮ। ਮਾਊਸ ਕਲਰ ਆ ਗਿਆ ਆਪਣੇ ਕੋਲੇ। ਕਲਰ ਬਹੁਤ ਸੋਹਣੇ ਨੇ ਜੀ, ਸਾਰੇ ਕਲਰ ਹੀ ਬਹੁਤ ਪਿਆਰੇ ਨੇ। ਮੈਚਿੰਗ ਸੂਟ ਨੇ ਆਪਣੇ ਕੋਲੇ, ਚਾਰ ਕਲਰ ਨੇ ਸਾਢੇ ਚਾਰ ਸੌ ਦੀ ਰੇਂਜ ਦੇ ਵਿੱਚ। ਇਹ ਹੈਗਾ ਫਰੋਜੀ ਕਲਰ। ਰਿਓਨ ਕਾਟਨ ਦੇ ਸੂਟ ਲੈ ਕੇ ਆਏ ਤੁਹਾਡੇ ਲਈ, ਪਲੇਨ ਪਲੇਨ ਸੂਟ ਜੀ, ਪ੍ਰਿੰਟ ਦੁਪੱਟੇ ਨਾਲ ਲੈ ਕੇ ਆਏ ਆਂਗੇ। ਕਲਰ ਤੁਹਾਨੂੰ ਕਈ ਦਿਖਾਵਾਂਗੇ। ਰੇਟ ਹੈਗਾ ਸਾਢੇ ਪੰਜ ਸੌ, ਸਾਢੇ ਪੰਜ ਸੌ ਰੇਟ ਆ ਜੀ। ਰਿਓਨ ਕਾਟਨ ਦੇ ਆਲ ਓਵਰ ਸੂਟ ਆ, ਇਹਨਾਂ ਤੇ ਤੁਸੀਂ ਕਢਾਈ ਵੀ ਕਰ ਸਕਦੇ ਹੋ। ਇਸ ਤਰ੍ਹਾਂ ਦੇ ਪ੍ਰਿੰਟ ਦੁਪੱਟੇ ਨੇ, ਸੈਮੀ ਦੁਪੱਟੇ ਨੇ ਇਹਨਾਂ ਨਾਲ, ਸਾਢੇ ਪੰਜ ਸੌ ਰੇਟ ਆ ਜੀ। ਇਹਨਾਂ ਤੇ ਕਢਾਈ ਵੀ ਕਰ ਸਕਦੇ ਹੋ, ਲੈਸ ਲਾ ਕੇ ਵੀ ਤਿਆਰ ਕਰ ਸਕਦੇ ਹੋ। ਜਿਸ ਤਰ੍ਹਾਂ ਕਿ ਅੱਜ ਕੱਲ੍ਹ ਡਿਜੀਟਲ ਪ੍ਰਿੰਟ ਚੱਲ ਰਿਹਾ ਹੈਗਾ, ਤੁਸੀਂ ਉੱਦਾਂ ਦੇ ਵੀ ਤਿਆਰ ਕਰ ਸਕਦੇ ਹੋ। ਇਸ ਤਰ੍ਹਾਂ ਦੇ ਡਿਜ਼ਾਈਨ ਵੀ ਤੁਸੀਂ ਇਹਨਾਂ ਤੇ ਤਿਆਰ ਕਰ ਸਕਦੇ ਹੋਗੇ। ਕੋਈ ਵੀ ਡਿਜ਼ਾਈਨ ਤੁਸੀਂ ਤਿਆਰ ਕਰ ਸਕਦੇ ਹੋ। ਆਪਣੇ ਕੋਲੇ ਬਹੁਤ ਜ਼ਿਆਦਾ ਕਲਰ ਆਏ ਨੇ ਡਿਜੀਟਲ ਪ੍ਰਿੰਟ ਦੇ ਵਿੱਚ। ਅੱਗੇ ਆਪਾਂ ਵੀ ਇਦਾਂ ਦੇ ਤਿਆਰ ਕਰਿਆ ਕਰਾਂਗੇ ਸੂਟ। ਪਲੇਨ ਸੂਟਾਂ ਦੇ ਤੁਸੀਂ ਤਿਆਰ ਕਰ ਸਕਦੇ ਹੋ। ਆਪਣੇ ਕੋਲੇ ਪਹਿਲਾ ਆ ਗਿਆ, ਕਲਰ ਬਹੁਤ ਸੋਹਣਾ ਜੀ ਇਹ, ਰੈਸਟ ਕਲਰ, ਮਾਊਸ ਕਲਰ, ਸਾਢੇ ਪੰਜ ਸੌ ਰੇਟ ਰਹਿਣ ਵਾਲਾ। ਰਿਓਨ ਕਾਟਨ ਦੇ ਪਲੇਨ ਸੂਟ ਆ ਗਏ ਜੀ। ਕੁਆਲਿਟੀ ਬਹੁਤ ਸੋਹਣੀ ਹੈ ਕੱਪੜੇ ਦੀ। ਰੈਸਟ ਕਲਰ, ਸਾਰਿਆਂ ਨਾਲ ਪ੍ਰਿੰਟ ਤੁਹਾਨੂੰ ਦੁਪੱਟੇ ਮਿਲਣਗੇ। ਇਸ ਤਰ੍ਹਾਂ ਦੇ ਪ੍ਰਿੰਟ ਦੁਪੱਟੇ ਬਹੁਤ ਸੋਹਣੇ ਨੇ ਜੀ। ਇਹਨਾਂ ਨਾਲ ਤੁਸੀਂ ਮੈਚਿੰਗ ਕਰਕੇ ਕੋਈ ਵੀ ਡਿਜ਼ਾਈਨ ਬਣਾ ਸਕਦੇ ਹੋਗੇ। ਵਾਈਨ ਸ਼ੇਡ, ਕਈ ਕਲਰ ਨੇ ਆਪਣੇ ਕੋਲੇ, ਸਾਢੇ ਪੰਜ ਸੌ ਰੇਟ। ਸਿੰਗਲ ਸੂਟ ਵੀ ਤੁਸੀਂ ਆਰਡਰ ਕਰ ਸਕਦੇ ਹੋਗੇ। WhatsApp number ਦੋ ਆਪਣੇ ਸਕਰੀਨ ਤੇ ਚੱਲ ਰਹੇ ਨੇ। ਤੁਸੀਂ ਕੋਈ ਵੀ ਸੂਟ ਸਾਡੇ ਕੋਲੋਂ ਸਿੰਗਲ ਸੂਟ ਵੀ ਮੰਗਵਾ ਸਕਦੇ ਹੋ। ਜਿਹੜੀਆਂ ਸਾਡੀਆਂ ਭੈਣਾਂ ਬਾਹਰ ਬੈਠੀਆਂ ਨੇ, ਉਹ ਵੀ ਸਾਡੇ ਕੋਲ ਆਰਡਰ ਬੁੱਕ ਕਰ ਸਕਦੀਆਂ ਨੇ, ਜਿਹੜੇ ਵੀ ਉਹਨਾਂ ਨੂੰ ਕਲਰ ਡਿਜ਼ਾਈਨ ਪਸੰਦ ਨੇ। ਬਰਾਊਨ ਕਲਰ, ਇਹ ਕਲਰ ਵੀ ਬਹੁਤ ਸੋਹਣਾ ਕਲਰ ਆ ਜੀ, ਲਾਈਟ ਲਵੈਂਡਰ ਜਿਹਾ ਕਲਰ ਆ ਗਿਆ। ਬਹੁਤ ਜ਼ਿਆਦਾ ਕਲਰ ਨੇ। ਰਿਓਨ ਕਾਟਨ ਦੇ ਵਿੱਚ ਪਲੇਨ ਸੂਟ ਨੇ ਜੀ, ਪੰਜ ਮੀਟਰ ਦੀ ਕੱਟ ਵਾਲੇ, ਇਸ ਤਰ੍ਹਾਂ ਦੇ ਨਾਲ ਦੁਪੱਟੇ ਨੇ। ਸਾਢੇ ਪੰਜ ਸੌ ਰੇਟ ਰਹਿਣ ਵਾਲਾ ਇਹਨਾਂ ਸੂਟਾਂ ਦਾ। ਇਹਨਾਂ ਵਿੱਚੋਂ ਜਿਹੜਾ ਵੀ ਤੁਹਾਨੂੰ ਕਲਰ ਪਸੰਦ ਆਉਂਦਾ, ਤੁਸੀਂ ਸਿਲੈਕਟ ਕਰ ਸਕਦੇ ਹੋ। ਇਹ ਸਾਰੇ ਕਲਰ ਨੇ ਆਪਣੇ ਕੋਲੇ। ਸ਼ਿਪਿੰਗ ਚਾਰਜ ਫ੍ਰੀ ਰਹਿਣ ਵਾਲਾ, ਕੈਸ਼ ਔਨ ਡਿਲੀਵਰੀ ਹੈਗੀ ਇਹਨਾਂ ਸੂਟਾਂ ਦੇ। ਮੈਚਿੰਗ ਸੂਟ ਆ ਗਏ ਜੀ ਆਪਣੇ ਕੋਲੇ ਖਾਦੀ ਕਾਟਨ ਦੇ ਵਿੱਚ, ਕਾਟਨ ਦੇ ਦੁਪੱਟੇ ਨਾਲ। ਸਾਢੇ ਪੰਜ ਸੌ ਰੇਟ ਹੈ ਇਹਨਾਂ ਸੂਟਾਂ ਦਾ। ਲਾਈਨਦਾਰ ਬਾਟਮ ਰਹਿਣ ਵਾਲੀ, ਤੁਸੀਂ ਪਲਾਜੋ ਸ਼ਰਾਰਾ ਬਣਾ ਸਕਦੇ ਹੋਗੇ। ਸ਼ਰਟ ਵੀ ਖਾਦੀ ਕਾਟਨ ਦੀ ਹੈ, ਦੁਪੱਟ ਜੋ ਬਾਟਮ ਲੱਗੀ ਆ ਖਾਦੀ ਕਾਟਨ ਦੀ, ਕਾਟਨ ਦਾ ਦੁਪੱਟਾ ਲੱਗਿਆ ਹੋਇਆ ਹੈਗਾ। ਡਿਜ਼ਾਈਨ ਬਹੁਤ ਸੋਹਣੇ ਨੇ। ਸਾਢੇ ਪੰਜ ਸੌ ਰੇਟ ਹੈ, ਸ਼ਿਪਿੰਗ ਚਾਰਜ ਫ੍ਰੀ ਆ, ਕੈਸ਼ ਔਨ ਡਿਲੀਵਰੀ ਹੈਗੀ ਹੈ। ਪਹਿਲਾਂ ਆਪਣੇ ਕੋਲੇ ਮਹਿੰਦੀ ਕਲਰ, ਪਿੰਕ ਕਲਰ ਆ ਗਿਆ ਜੀ। ਕਲਰ ਆਪਣੇ ਕੋਲੇ ਤਿੰਨ ਚਾਰ ਨੇ, ਤਿੰਨ ਕਲਰ, ਦੋ ਕਲਰ ਨੇ ਇਸ ਵਿੱਚ ਜੀ। ਇਹ ਹੈਗਾ ਪਿੰਕ ਕਲਰ, ਦੋ ਕਲਰ ਨੇ ਇਸ ਡਿਜ਼ਾਈਨ ਵਿੱਚ, ਖਾਦੀ ਕਾਟਨ ਦੇ ਵਿੱਚ, ਸਾਢੇ ਪੰਜ ਸੌ ਰੇਟ। ਡਿਜੀਟਲ ਪ੍ਰਿੰਟ ਦੇ ਸੂਟ ਆ ਗਏ ਜੀ ਆਪਣੇ ਕੋਲੇ, ਬਹੁਤ ਸੋਹਣੇ ਮੈਚਿੰਗ। ਬਾਟਮ ਤੇ ਤੁਹਾਨੂੰ ਪ੍ਰਿੰਟ ਮਿਲੂਗਾ, ਸ਼ਰਟ ਸਾਰੀ ਪ੍ਰਿੰਟ ਹੈ ਜੀ, ਦੁਪੱਟਾ ਵੀ ਬਹੁਤ ਸੋਹਣਾ। ਕੱਪੜਾ ਹੈਗਾ ਮਸਲੀਨ ਕਾਟਨ, ਮਸਲੀਨ ਕਾਟਨ ਕੱਪੜਾ ਜੀ। ਇਸ ਕੱਪੜੇ ਦਾ ਕਲਰ ਬਿਲਕੁਲ ਵੀ ਫੇਡ ਨਹੀਂ ਹੁੰਦਾ। ਸਵਾ ਦੋ ਮੀਟਰ ਦੇ ਨਾਲ ਦੁਪੱਟੇ ਰਹਿਣ ਵਾਲੇ ਨੇ। ਕਲਰ ਇਦਾਂ ਦੇ ਰਹਿਣਗੇ ਖਿੜੇ ਖਿੜੇ ਇਹਨਾਂ ਸੂਟਾਂ ਦੇ, ਚਾਹੇ ਤੁਸੀਂ ਕਿੰਨਾ ਚਿਰ ਹੀ ਪਾਓ ਨਾ ਹੀ ਬੁਰਾ ਆਵੇ। ਇਹ ਆਪਣੇ ਕੋਲ ਗਰਮੀ ਵਾਲੀ ਵੈਰਾਈਟੀ ਹੈ ਜੀ ਡਿਜੀਟਲ ਪ੍ਰਿੰਟ ਦੇ। ਪਹਿਲਾਂ ਪਿੰਕ ਮਜੈਂਟਾ ਕਲਰ ਆ ਗਿਆ, ਫਰੋਜੀ ਕਲਰ। ਸਾਢੇ ਛੇ ਸੌ ਰੇਟ ਇਹਨਾਂ ਸੂਟਾਂ ਦਾ, ਸਾਢੇ ਛੇ ਸੌ ਰੇਟ ਰਹਿਣ ਵਾਲਾ ਜੀ। ਮੈਚਿੰਗ ਸੂਟ ਆ ਗਿਆ ਆਪਣੇ ਕੋਲ, ਢਾਈ ਮੀਟਰ ਦੀ ਸ਼ਰਟ ਰਹਿਣ ਵਾਲੀ, ਢਾਈ ਮੀਟਰ ਦੀ ਬਾਟਮ। ਔਰੇਂਜ ਕਲਰ, ਕਲਰ ਬਹੁਤ ਪਿਆਰੇ ਨੇ, ਬਹੁਤ ਸੋਹਣੇ ਕਲਰ ਨੇ। ਤਿੰਨ ਕਲਰ ਨੇ ਜੀ ਇਸ ਡਿਜ਼ਾਈਨ ਵਿੱਚ, ਤੁਸੀਂ ਕੋਈ ਵੀ ਕਲਰ ਸਿਲੈਕਟ ਕਰ ਸਕਦੇ ਹੋ। ਸਾਢੇ ਛੇ ਸੌ ਰੇਟ ਰਹਿਣ ਵਾਲਾ ਇਹਨਾਂ ਸੂਟਾਂ ਦਾ। ਜਿਹੜੀ ਸਾਡੀ ਭੈਣ ਕਹਿੰਦੇ ਆ ਘੱਟ ਰੇਟ ਦੇ ਵਿੱਚ ਸਾਨੂੰ ਪਾਰਟੀ ਵੇਅਰ ਸੂਟ ਚਾਹੀਦੇ ਨੇ, ਆਪਣੇ ਕੋਲ ਇਸ ਵੀਡੀਓ ਦੇ ਵਿੱਚ ਆ ਗਏ ਕਰੇਬ 'ਚ, ਡੀ ਨੈਚੁਰਲ ਕਰੇਬ ਦੇ ਸੂਟ ਨੇ ਜੀ। ਪਲੇਨ ਬਾਟਮ ਰਹਿਣ ਵਾਲੀ ਹੈਗੀ, ਸ਼ਰਟ ਬਾਟਮ ਰਹਿਣ ਵਾਲੀ ਹੈ, ਪ੍ਰਿੰਟ ਸ਼ਰਟ ਰਹਿਣ ਵਾਲੀ ਹੈ ਜੀ। ਚਨੂਨ ਦਾ ਦੁਪੱਟਾ, ਦੁਪੱਟੇ ਤੇ ਤੁਹਾਨੂੰ ਇਸ ਤਰ੍ਹਾਂ ਸਟੋਨ ਵਰਕ ਮਿਲੂਗਾ। ਰੇਟ ਹੈਗਾ ਸਿਰਫ ਛੇ ਸੌ ਪਚਾਨਵੇਂ, ਛੇ ਸੌ ਪਚਾਨਵੇਂ ਰੇਟ ਹੈ ਜੀ। ਜੋ ਬੈਕ ਆ ਤੁਹਾਨੂੰ ਪਲੇਨ ਮਿਲੂਗੀ, ਸ਼ਰਟ ਦੇ ਉੱਪਰ ਫਰੰਟ ਮਿਲੂ, ਬਾਜੂ ਤੇ ਵੀ ਪ੍ਰਿੰਟ ਆ ਸਕਦਾ ਗਾ। ਇਸ ਤਰ੍ਹਾਂ ਦਾ ਸਾਰੀ ਪ੍ਰਿੰਟ ਜਿਹੜੀ ਇਹਦੀ ਫਰੰਟ ਰਹਿਣ ਵਾਲਾ ਹੈਗਾ, ਪਲੇਨ ਬੈਕ ਰਹਿਣ ਵਾਲੀ ਹੈ ਜੀ ਤੇ ਬਾਟਮ ਵੀ ਪਲੇਨ ਰਹਿਣ ਵਾਲੀ ਹੈਗੀ। ਛੇ ਸੌ ਪਚਾਨਵੇਂ ਰੇਟ ਹੈ ਇਹਨਾਂ ਸੂਟਾਂ ਦਾ। ਪਹਿਲਾਂ ਆਪਣੇ ਕੋਲ ਵਾਈਨ ਸ਼ੇਡ, ਸਾਰੇ ਕਲਰ ਹੀ ਡਾਰਕ ਨੇ ਆਪਣੇ ਕੋਲੇ। ਜੋ ਵੀ ਤੁਹਾਨੂੰ ਕਲਰ ਪਸੰਦ ਆ, ਤੁਸੀਂ ਸਿਲੈਕਟ ਕਰ ਸਕਦੇ ਹੋ। ਨਾਲ ਚਨੂਨ ਦੇ ਦੁਪੱਟੇ ਨੇ। ਰੈਸਟ ਕਲਰ ਆ ਗਿਆ ਆਪਣੇ ਕੋਲੇ ਡਾਰਕ, ਫੋਰ ਸਾਈਡ ਲੈਸ ਮਿਲੂਗੀ ਤੁਹਾਨੂੰ, ਚਨੂਨ ਦੇ ਦੁਪੱਟੇ ਨੇ। ਰੇਟ ਸਿਰਫ ਛੇ ਸੌ ਪਚਾਨਵੇਂ, ਛੇ ਸੌ ਪਚਾਨਵੇਂ ਰੇਟ ਆ। ਕਲਰ ਬਹੁਤ ਜ਼ਿਆਦਾ ਜੀ, ਬਲੈਕ ਕਲਰ ਆ ਗਿਆ। ਇਹਨਾਂ ਵਿੱਚੋਂ ਜੋ ਵੀ ਤੁਹਾਨੂੰ ਕਲਰ ਪਸੰਦ ਆ, ਤੁਸੀਂ ਸਿਲੈਕਟ ਕਰ ਸਕਦੇ ਹੋ। ਨਾਲ ਤੁਹਾਨੂੰ ਇਹਦੇ ਸੈਂਟਰ ਦੇ ਵਿੱਚ ਸਿੱਪੀ ਵਰਕ ਦਾ ਡਿਜ਼ਾਈਨ ਵੀ ਮਿਲੂਗਾ, ਸਿੱਪੀ ਵਰਕ ਦਾ ਡਿਜ਼ਾਈਨ ਵੀ ਮਿਲੂਗਾ ਜੀ। ਬਹੁਤ ਸੋਹਣੇ ਡਿਜ਼ਾਈਨ ਨੇ। ਮਹਿੰਦੀ ਕਲਰ, ਮਜੈਂਟਾ ਕਲਰ, ਸਕਰੀਨਸ਼ਾਟ ਲੈ ਸਕਦੇ ਹੋ ਤੁਸੀਂ ਫਟਾਫਟ। ਜੋ ਵੀ ਇਹਨਾਂ ਚੋਂ ਕਲਰ, ਸਾਰੇ ਡਾਰਕ ਕਲਰ ਨੇ ਆਪਣੇ ਕੋਲੇ, ਸਾਰੇ ਡਾਰਕ ਕਲਰ ਨੇ ਜੀ। ਜੋ ਵੀ ਕਲਰ ਪਸੰਦ ਹੈ ਤੁਸੀਂ ਸਿਲੈਕਟ ਕਰ ਸਕਦੇ ਹੋਗੇ। ਇਹ ਹੈਗਾ ਆਪਣੇ ਕੋਲੇ ਜਾਮਣੀ ਫਰੋਜੀ ਕਲਰ ਜੀ, ਫਰੋਜੀ ਕਲਰ ਦਿਖਾ ਰਹੇ ਹਾਂ ਤੁਹਾਨੂੰ। ਛੇ ਸੌ ਪਚਾਨਵੇਂ ਰੇਟ ਹੈ ਇਹਨਾਂ ਸੂਟਾਂ ਦਾ। ਡਿਜੀਟਲ ਪ੍ਰਿੰਟ ਦੇ ਕਰੇਬ 'ਚ ਸੂਟ ਲੈ ਕੇ ਆਏ ਤੁਹਾਡੇ ਲਈ ਮੈਚਿੰਗ, ਬਹੁਤ ਸੋਹਣੇ ਸੂਟ ਨੇ ਜੀ। ਤੁਹਾਨੂੰ ਕਰੇਬ ਦੀ ਬਾਟਮ ਮਿਲੂ ਜੀ, ਰਿਓਨ ਕੋ ਕਰੇਬ ਦੀ ਸ਼ਰਟ ਮਿਲੂ, ਸੌਰੀ, ਰਿਓਨ ਕਾਟਨ ਦੀ ਬਾਟਮ ਮਿਲੂ, ਗਲੇ ਤੇ ਵੀ ਡਿਜ਼ਾਈਨ ਮਿਲੂਗਾ, ਨਾਲ ਪਿਓਰ ਦੁਪੱਟੇ, ਪਿਓਰ ਦੇ ਦੁਪੱਟੇ ਨੇ ਜੀ। ਬਹੁਤ ਸੋਹਣੇ ਕਲਰ ਨੇ, ਡਿਜ਼ਾਈਨ ਵੀ ਬਹੁਤ ਸੋਹਣੇ ਨੇ। ਸੂਟ ਨੂੰ ਤੁਸੀਂ ਬਾਹਰ ਅੰਦਰ ਪਾ ਸਕਦੇ ਹੋ, ਇਕੱਲੀ ਸ਼ਰਟ ਹੇਠਾਂ ਲਾਈਨਿੰਗ ਲੱਗੂਗੀ, ਬਾਟਮ ਹੇਠਾਂ ਲਾਈਨਿੰਗ ਲਾਉਣ ਦੀ ਜ਼ਰੂਰਤ ਨਹੀਂ ਹੈਗੀ। ਬੈਕ ਤੇ ਵੀ ਤੁਹਾਨੂੰ ਉੱਪਰ ਇਸ ਤਰ੍ਹਾਂ ਦਾ ਬਾਰਡਰ ਮਿਲੂਗਾ। ਕਲਰ ਤੁਹਾਨੂੰ ਕਈ ਦਿਖਾਵਾਂਗੇ। ਪਹਿਲਾਂ ਆਪਣੇ ਕੋਲ ਮਜੈਂਟਾ ਕਲਰ, ਰੇਟ ਹੈਗਾ ਸਾਢੇ ਸੱਤ ਸੌ, ਸਾਢੇ ਸੱਤ ਸੌ ਰੇਟ ਹੈ ਜੀ। ਇਸ ਤਰ੍ਹਾਂ ਦੇ ਸੂਟ ਬਣ ਕੇ ਤਿਆਰ ਹੋਣਗੇ, ਬਹੁਤ ਸੋਹਣੇ। ਗਲੇ ਤੇ ਵੀ ਬਹੁਤ ਸੋਹਣਾ ਕੰਮ ਕਰਿਆ ਹੋਇਆ ਹੈਗਾ, ਡਿਜੀਟਲ ਪ੍ਰਿੰਟ ਦਾ ਕੰਮ ਕਰਿਆ ਹੋਇਆ ਸਾਰਾ, ਸਟੋਨ ਵਰਕ ਵੀ ਮਿਲੂਗਾ ਤੁਹਾਨੂੰ। ਪਿਓਰ ਦੇ ਦੁਪੱਟੇ, ਪਿਓਰ ਦੇ ਬਹੁਤ ਸੋਹਣੇ ਦੁਪੱਟੇ ਨੇ। ਯੈਲੋ ਕਲਰ, ਸਾਰੇ ਡਾਰਕ ਕਲਰ ਨੇ ਇਸ ਡਿਜ਼ਾਈਨ ਵਿੱਚ ਵੀ। ਕਰੇਬ ਦੀ ਸ਼ਰਟ ਲੱਗੀ ਹੋਈ ਹੈ ਜੀ। ਇਹ ਹੈਗਾ ਆਪਣੇ ਕੋਲੇ rust colour, bottom rayon cotton ਦੀ ਲੱਗੀ ਹੋਈ ਹੈ ਜੀ। ਫਰੋਜੀ ਕਲਰ ਆ ਗਿਆ ਜੀ। ਦੋ ਡਿਜ਼ਾਈਨ ਨੇ ਆਪਣੇ ਕੋਲੇ। ਜੋ ਦੂਸਰਾ ਡਿਜ਼ਾਈਨ ਆ, ਇਹ ਡਿਜ਼ਾਈਨ ਵੀ ਬਹੁਤ ਸੋਹਣਾ। ਸਾਢੇ ਸੱਤ ਸੌ ਰੇਟ ਆ, ਸ਼ਿਪਿੰਗ ਚਾਰਜ ਫ੍ਰੀ ਆ, ਕੈਸ਼ ਔਨ ਡਿਲੀਵਰੀ ਹੈਗੀ ਆ। ਪਿਓਰ ਦੇ ਦੁਪੱਟਿਆਂ ਨਾਲ ਸੂਟ ਲੈ ਕੇ ਆਏ, ਦੁਪੱਟੇ ਖੁੱਲੇ ਨੇ ਇਹਨਾਂ ਸੂਟਾਂ ਦੇ। ਕੱਲੀ ਸ਼ਰਟ ਦੇ ਹੇਠਾਂ ਲਾਈਨਿੰਗ ਲਾਉਣ ਦੀ ਜ਼ਰੂਰਤ ਹੈ ਜੀ ਤੁਹਾਨੂੰ। ਇਸ ਦਾ ਡਿਜ਼ਾਈਨ ਵੀ ਬਹੁਤ ਸੋਹਣਾ। ਜੋ ਤੁਹਾਨੂੰ ਹੁਣ ਦੂਸਰਾ ਡਿਜ਼ਾਈਨ ਦਿਖਾ ਰਹੇ ਹਾਂ, ਇਹ ਡਿਜ਼ਾਈਨ ਵੀ ਬਹੁਤ ਪਿਆਰਾ ਆਪਣੇ ਕੋਲੇ। ਫਰੋਜੀ ਕਲਰ ਆ ਗਿਆ ਜੀ। ਸਾਢੇ ਸੱਤ ਸੌ ਰੇਟ, ਸ਼ਿਪਿੰਗ ਚਾਰਜ ਫ੍ਰੀ ਆ, ਕੈਸ਼ ਔਨ ਡਿਲੀਵਰੀ ਹੈਗੀ ਆ ਜੀ। ਮਹਿੰਦੀ ਕਲਰ ਆ ਗਿਆ, ਬਹੁਤ ਸੋਹਣਾ ਕਲਰ। ਇਹ ਵੀ ਸਾਰੇ ਡਾਰਕ ਕਲਰ ਨੇ ਆਪਣੇ ਕੋਲੇ। ਜਾਮਣੀ ਕਲਰ, ਚਾਰ ਕਲਰ ਨੇ ਇਸ ਡਿਜ਼ਾਈਨ ਵਿੱਚ ਵੀ। ਪਿਓਰ ਦੇ ਦੁਪੱਟੇ ਨਾਲ ਸੂਟ ਆ ਜੀ, ਸਾਢੇ ਸੱਤ ਸੌ ਰੇਟ। ਪਿਓਰ ਮਸਲੀਨ ਦੀ ਸ਼ਰਟ ਨਾਲ ਸੂਟ ਲੈ ਕੇ ਆਂਦਾ ਤੁਹਾਡੇ ਲਈ, ਬਹੁਤ ਸੋਹਣੇ। ਪਿਓਰ ਦਾ ਦੁਪੱਟਾ ਲੱਗਿਆ ਜੀ, ਪਿਓਰ ਮਸਲੀਨ ਦੀ ਸ਼ਰਟ ਲੱਗੀ ਹੈ, ਰਿਓਨ ਕਾਟਨ ਦੀ ਬਾਟਮ ਲੱਗੀ ਹੋਈ ਹੈਗੀ। ਇਸ ਤਰ੍ਹਾਂ ਦੇ ਸੂਟ ਬਣ ਕੇ ਤਿਆਰ ਹੋਣਗੇ। ਸਾਢੇ ਅੱਠ ਸੌ ਰੇਟ, ਸਾਢੇ ਅੱਠ ਸੌ ਰੇਟ ਹੈ ਜੀ। ਲਾਈਟ ਜੇ ਬਹੁਤ ਸੋਹਣੇ ਕਲਰ ਨੇ ਆਪਣੇ ਕੋਲੇ ਇਸ ਤਰ੍ਹਾਂ ਦੇ, ਨਾਲ ਪਿਓਰ ਦੇ ਦੁਪੱਟੇ ਨੇ, ਫੁੱਲ ਪਿਓਰ ਦੇ ਦੁਪੱਟੇ ਨੇ ਜੀ। ਸਾਢੇ ਅੱਠ ਸੌ ਰੇਟ ਹੈ ਇਹਨਾਂ ਸੂਟਾਂ ਦਾ। ਇਕੱਲੀ ਸ਼ਰਟ ਦੇ ਹੇਠਾਂ ਤੁਹਾਨੂੰ ਲਾਈਨਿੰਗ ਲਾਉਣ ਦੀ ਜ਼ਰੂਰਤ ਹੈ। ਸਾਈਡ ਤੇ ਬਾਜੂ ਦਾ ਡਿਜ਼ਾਈਨ ਵੀ ਬਹੁਤ ਸੋਹਣਾ ਬਣਿਆ ਹੋਇਆ।
ਇਹਨਾਂ ਸੂਟਾਂ ਦਾ ਰੇਟ ਹੈਗਾ ਸਾਢੇ ਅੱਠ ਸੌ। ਪਿਸਤਾ ਕਲਰ ਆ ਗਿਆ ਆਪਣੇ ਕੋਲੇ। ਸਾਰੇ ਲਾਈਟ ਜਿਹੇ ਕਲਰ ਬਹੁਤ ਸੋਹਣੇ, ਬਹੁਤ ਹੀ ਪਿਆਰੇ ਕਲਰ ਨੇ ਜੀ। ਸਾਢੇ ਅੱਠ ਸੌ ਰੇਟ ਰਹਿਣ ਵਾਲਾ ਇਹਨਾਂ ਸੂਟਾਂ ਦਾ। ਪਿਓਰ ਮਸਲੀਨ ਦੀ ਸ਼ਰਟ ਲੱਗੀ ਹੋਈ ਹੈ, ਪਿਓਰ ਦਾ ਦੁਪੱਟਾ ਲੱਗਿਆ ਹੈ ਜੀ, ਕਰੇਪ ਦੀ ਬਾਟਮ ਲੱਗੀ ਹੈ, ਰਿਓਨ ਕਾਟਨ ਦੀ ਬਾਟਮ ਲੱਗੀ ਹੈ ਸੌਰੀ। ਕੱਲੀ ਤੁਹਾਨੂੰ ਸ਼ਰਟ ਤੇ ਲਾਈਨਿੰਗ ਲਾਉਣ ਦੀ ਜ਼ਰੂਰਤ ਪਊਗੀ। ਫਰੋਜੀ ਕਲਰ ਆ ਗਈ। ਇਹ ਸਾਰੇ ਕਲਰ ਨੇ, ਸਕਰੀਨਸ਼ਾਟ ਲੈ ਸਕਦੇ ਹੋ ਤੁਸੀਂ। ਬਹੁਤ ਹੀ ਘੱਟ ਰੇਟ ਲੈ ਕੇ ਅੱਜ ਦੀ ਵੀਡੀਓ ਵਿੱਚ। ਇਹ ਆਪਣੇ ਕੋਲੇ ਹੈਗਾ ਕੱਪੜਾ ਮਸਲੀਨ ਦੇ ਵਿੱਚ, ਮਸਲੀਨ ਦੇ ਵਿੱਚ ਆਲ ਓਵਰ ਸੂਟ ਆ ਜੀ, ਨਾਲ ਮਸਲੀਨ ਦੀ ਦੁਪੱਟੇ ਨੇ, ਕਢਾਈ ਵਾਲੇ ਸੂਟ ਆ। ਰੇਟ ਸਿਰਫ ਤੇ ਸਿਰਫ ਤੁਸੀਂ ਸੁਣ ਕੇ ਹੈਰਾਨ ਰਹਿ ਜਾਓਗੇ, ਸਾਢੇ ਅੱਠ ਸੌ, ਸਾਢੇ ਅੱਠ ਸੌ ਰੇਟ ਆ ਜੀ। ਸਾਢੇ ਅੱਠ ਸੌ ਦੇ ਵਿੱਚ ਤੁਸੀਂ ਪਾਰਟੀ ਵੇਅਰ ਸੂਟ ਬਣਾ ਸਕਦੇ ਹੋ ਇਸ ਨੂੰ। ਬਹੁਤ ਸੋਹਣੀ ਵੈਰਾਈਟੀ ਹੈ ਜੀ ਆਪਣੇ ਕੋਲ। ਇਹ ਬਰਬਰੀ ਮਸਲੀਨ ਆ ਗਈ ਜੀ ਆਪਣੇ ਕੋਲ। ਬਰਬਰੀ ਮਸਲੀਨ ਦੇ ਵਿੱਚ ਸੂਟ ਨੇ ਬਹੁਤ ਸੋਹਣੇ, ਨਾਲ ਮਸਲੀਨ ਦੇ ਦੁਪੱਟੇ ਨੇ, ਸਾਢੇ ਅੱਠ ਸੌ ਰੇਟ। ਕਲਰ ਤੁਸੀਂ ਦੇਖ ਸਕਦੇ ਹੋ, ਬਹੁਤ ਹੀ ਪਿਆਰੇ ਕਲਰ ਨੇ ਆਪਣੇ ਕੋਲੇ। ਬਹੁਤ ਹੀ ਘੱਟ ਰੇਟ ਦੇ ਵਿੱਚ ਤੁਹਾਡੇ ਲਈ ਇਹ ਸਾਰੇ ਸੂਟ ਲੈ ਕੇ ਆਏ ਹਾਂ ਅਸੀਂ। ਚਾਰ ਕਲਰ ਨੇ ਇਸ ਡਿਜ਼ਾਈਨ ਵਿੱਚ। ਇਹ ਸੀ ਸਾਰੀ ਆਪਣੀ ਅੱਜ ਦੀ ਵੀਡੀਓ। ਵੀਡੀਓ ਪਹਿਲਾਂ ਚੰਗੀ ਤਰ੍ਹਾਂ ਦੇਖਿਓ, ਉਸ ਤੋਂ ਬਾਅਦ ਹੀ ਸਾਨੂੰ ਸਕਰੀਨਸ਼ਾਟ ਸੈਂਡ ਕਰਨਾ ਜੀ। ਬਹੁਤ ਹੀ ਘੱਟ ਰੇਟ ਦੇ ਵਿੱਚ ਤੁਹਾਡੇ ਲਈ ਸੂਟ ਲੈ ਕੇ ਆਏ ਸੀ। ਸ਼ਿਪਿੰਗ ਚਾਰਜ ਫ੍ਰੀ ਰਹਿਣ ਵਾਲਾ, ਕੈਸ਼ ਔਨ ਡਿਲੀਵਰੀ ਹੈਗੀ ਹੈਗੀ।